ਕੱਲ੍ਹ ਟਰੈਕਟਰ ਕੋ ਵੀ।
ਅੱਜ ਅਸੀਂ ਲੁਧਿਆਣੇ ਚੱਲੇ ਆ ਜੋਧਾ ਫਾਰਮ, ਭਾਈ ਹਰਜਿੰਦਰ ਸਿੰਘ, ਕਰਮਜੀਤ ਸਿੰਘ ਤੇ ਸਤਨਾਮ ਸਿੰਘ। ਤੇ ਚਾਵਾਂ ਸ਼ਾਵਾਂ ਤੁਹਾਨੂੰ ਛਕਾਉਣੇ ਰਾਹ ਚੋਂ, ਟੁੱਟੇ ਸਰੀਰ ਲੈ ਕੇ ਬਹਿ ਵਿੱਚ ਉਧਰ। ਤੇ ਕੋਈ ਨਹੀਂ, ਬੋਲੋ। ਤੇ ਹੁਣ ਉੱਥੇ ਜਾ ਕੇ ਮਿਲਦੇ ਆ ਆਪਾਂ ਲੁਧਿਆਣੇ। ਅੱਜ ਕਿਸਾਨ ਮਿਲਣੀ ਤੇ ਚੱਲੇ ਆ, ਸਾਰੇ ਮੇਨ ਕਿਸਾਨ ਆ। ਭਾਈ ਹੋਣਾਂ ਠਾਠਾਂ ਬੰਨ੍ਹੇ ਆ।
ਆਪਣੇ ਆਣਾ।
ਹੁਣ ਆਪਾਂ ਪਹੁੰਚ ਚੱਲੇ ਆ ਜੋਧਾ ਫਾਰਮ।
ਨਾਲ ਨਾਲ ਜੋੜਨਾ ਕਿੱਡਾ ਮੁੰਡ ਮੰਗਣਾ।
ਨਹੀਂ, ਜੋੜਨ ਨੂੰ ਕੀ ਇਹਨੂੰ?
ਵੀਡੀਓ ਜੀ।
5 ਮਿੰਟ ਲੱਗਦੇ। ਹੁਣ ਆਪਾਂ ਪਹੁੰਚ ਗਏ ਜੋਧਾ ਫਾਰਮ। ਡਾਈ ਇਹਦੇ ਧੂੜਾਂ ਹੁਣ ਗੱਫਿਆਂ ਦੀਆਂ ਜਵਾਨ।
ਆਲੂ ਪੈਦਾ ਕਰਨਾ ਕਿੱਦਾਂ ਪੈਦਾ ਕੀਤਾ ਜਾਂਦਾ, ਕਿਉਂਕਿ ਬਹੁਤ ਵੱਡੀ ਗੱਲ ਹੈ ਵੀ ਆਪਾਂ ਸਾਰੇ ਆਲੂ ਤਾਂ ਲਾਉਂਦੇ ਆ, ਆਪਾਂ ਸੁਣਦੇ ਵੀ ਆ ਵੀ ਮਿੰਨੀ ਟਿਊਬਰ ਹੁੰਦਾ। ਡਾਕਟਰ ਪ੍ਰਿੰਸ ਕੁਮਾਰ ਜੀ, ਇਹਨਾਂ ਤੋਂ ਬਾਅਦ।
ਹੁਣ ਅੱਜ ਆਪਾਂ ਕੌਫੀਆਂ ਸ਼ੌਫੀਆਂ, ਵੀਰ ਨੇ ਬਹੁਤ ਸੇਵਾ ਕੀਤੀ ਆ। ਜਿੰਨੇ ਵੀਰ ਪਹੁੰਚੇ ਆ, ਦੇਨੇ ਸਾਰੇ। ਦੇ ਟਰੈਕਟਰ ਅੰਦਰ ਲਾਏ ਧੋ ਕੇ। ਦੱਸੋ ਇਹਦੀ ਭਾਜੀ ਕਿੰਨੀ ਕੀਮਤ ਆ?
ਕੀਮਤ ਇਹਦੀ 990 ਕੋਟ ਕਰਦੇ।
990, ਗ੍ਰਾਮੇ ਕੰਪਨੀ ਦਾ।
ਰਿਕੋਨ ਦਾ ਜਾਲ ਆ ਜੀ।
ਅੱਛਾ। ਇਹ ਜੀ ਆਲੂ ਡਿੱਗਰ ਪਲੈਂਟਰ।
ਆਲੂ ਪੱਟਣ ਵਾਲਾ ਡਿੱਗਰ।
ਪਲੈਂਟਰ ਆਲੂ ਡਿੱਗਰ, ਡਿੱਗਰ।
ਡਿੱਗਰ।
ਡਿੱਗਰ ਵਾ ਇਹ।
ਪਿੱਛੋਂ ਫੋਲਡੇਬਲ ਆ ਜੀ। ਉਹਦੇ ਹਿਸਾਬ ਨਾਲ ਮਿੱਟੀ ਵੱਧ ਘੱਟ ਕਰਨ ਵਾਸਤੇ ਵੀ ਆਪਾਂ ਉਚਾਈ ਵੀ ਇਹਦੀ ਐਡਜਸਟੇਬਲ ਟਰੈਕਟਰ ਤੋਂ ਹੀ ਹੋ ਜਾਣੀ ਹੈ ਵੀ। ਅੱਛਾ। ਥੋੜ੍ਹਾ ਉੱਚਾ ਰੱਖ ਲਾਂਗੇ, ਆਲੂ ਝੜ ਕੇ ਡਿੱਗੂਗਾ। ਤੇ ਜੇ ਆਪਾਂ ਨੀਵਾਂ ਕਰ ਲਾਂਗੇ ਤਾਂ ਆਲੂ ਜਲਦੀ ਆ ਜਾਂਦਾ ਜੀ।
ਠੀਕ ਹੈ।
ਅੱਗੋਂ ਵੀ ਵੱਟ ਤੇ ਆਪਾਂ ਦਬਾਅ ਕਿੰਨਾ ਕੁ ਦੇਣਾ, ਵੱਟ ਦੀ ਉਪਰਲੀ ਮਿੱਟੀ ਨੂੰ ਇਹ ਪਹਿਲਾਂ ਨੱਪ ਲੈਂਦਾ ਜੀ, ਡਲੇ ਤੋੜ ਲੈਂਦਾ ਜਿੱਦਾਂ ਕਹਿ ਲਓ, ਉਹਦੇ ਵਾਸਤੇ ਹੁੰਦਾ।
ਇਹ ਐਡਜਸਟੇਬਲ ਹੁੰਦਾ ਸਾਰਾ, ਤਵੇ ਵੀ ਉੱਪਰ ਨੀਚੇ ਕਰ ਸਕਦੇ ਆ।
ਟੈਂਪਰੇਚਰ ਜ਼ਿਆਦਾ ਰਿਹਾ, ਆਲੂ ਨੇ ਆਪਣੀ ਬੇਲ ਦੇ ਉੱਪਰ ਹੀ ਜ਼ੋਰ ਲਾਇਆ ਰਿਹਾ। ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਚੈਲੰਜ ਇਹ ਰਿਹਾ ਵੀ ਸਾਰਾ ਜ਼ੋਰ ਜਿਹੜਾ ਹੈਗਾ ਖੁਰਾਕ ਦਾ ਬੇਲ ਨੇ ਲਾ ਲਿਆ, ਥੱਲੇ ਆਲੂ ਦੀ ਸੰਖਿਆ ਜਿਹੜੀ ਹੈ ਘੱਟ ਪਈ। ਸੋ
ਮੈਸੀ ਦੇ ਫਾਬੀ ਬਾਹਲੀ ਬਣਦੀ ਆ।
ਜੋਧਾਂ ਵਾਲੇ ਦੇ ਆਪਾਂ ਫਾਰਮ ਤੇ ਆਏ ਆ।
ਹਾਂ।
ਉਹਦਾ ਜਿਹੜਾ ਮੈਸੀ ਟਰੈਕਟਰ ਦਿਖਾਉਣਾ ਹੁੰਦਾ, ਉਹ ਆ ਬਾਬਾ।
ਆ ਬਣਾਈ ਮੇਰੀ। ਚਲ ਕੋਈ ਨਹੀਂ, ਬਣਾ ਬਣਾਉਣੀ। ਇਹ ਵੀਰ ਦੇ ਅੱਜ ਆਪਾਂ ਫਾਰਮ ਤੇ ਆਏ ਸੀ।
ਜੋਧਾਂ ਦੇ।
ਮੈਸੀ ਜਿਹੜਾ ਆਪਾਂ ਵੀਡੀਓ 'ਚ ਵੇਖਦੇ ਹੁੰਦੇ। ਆ ਠੀਕ ਆ, ਚੱਲ ਵੇਖ ਕੇ ਆਉਂਦੇ ਆ ਸਾਰਾ ਕੁਝ। ਹਾਂ, ਉਹ ਜਿਹੜੀਆਂ ਨਵੀਆਂ ਸਲੇਟਾਂ।
ਆ ਜਾਓ।
45 ਆ ਨਿੱਕਾ ਲੱਗਦਾ। ਕਾਹਦੇ?
ਆਹ ਟਰਾਲੇ।
ਹਾਂ ਜੀ, ਫਾਰਮ ਦਾ ਮੇਨ ਰੂਮ। ਆ ਨਿੱਕੀ ਰਾਣੀ। ਇੱਧਰ ਮਸ਼ੀਨਾਂ ਹੀ।
ਮਸ਼ੀਨਾਂ ਦੇ ਟਰਾਲੇ ਆ। ਹਾਂ, ਹਾਲੈਂਡ ਦੀਆਂ, ਨਿਊ ਹਾਲੈਂਡ ਦੀਆਂ।
ਕਹਿੰਦਾ ਸੀ ਇਹ, ਮੈਨੂੰ ਆਂਹਦਾ ਸੀ, ਕਹਿੰਦਾ ਵੀਰ ਵੀ ਜੇ ਤੁਸੀਂ ਕਿਤੇ ਇਹ ਮਸ਼ੀਨ ਲੈ ਲਓ ਨਾ, ਇਹ ਤੇ ਭੁੱਲ ਜਾਓਗੇ ਦੂਜੀਆਂ ਮਸ਼ੀਨਾਂ।
ਮੇਰੀ ਬਣਾ।
ਇਹ ਤੇ ਪੁਰਾਣੀਆਂ ਲੱਗਦੀਆਂ। ਪੁਰਾਣੀਆਂ ਕਿੰਨੇ ਮਾਡਲ ਆ ਭਲਾ, ਪੁੱਛ ਉਹਨੂੰ।
ਹਾਂ।
ਬਹੁਤ ਪੁਰਾਣੀਆਂ ਸਾਂਭ ਕੇ ਰੱਖੀਆਂ ਉਹਨੇ।
ਕਹਿ ਦੇਣਾ।
ਆਹ ਚੈਨ ਵਾਲੀ।
ਫਾਰਮ ਟਰੱਕ ਬਣਦਾ।
ਆਹ ਚੈਨ ਵਾਲੀ। ਖੱਬੇ ਖਾਬੇ ਜੇ ਬਟਨ ਨੂੰ ਵੇਖ ਲਾ।
ਇਹਦੇ ਨਾਲ
ਸਵਰਾਜ ਵੀ ਹੈਗੀ ਉਹ।
ਉਹ ਸਵਰਾਜ ਵੀ ਆ। ਕਿ ਆਪਣੇ ਗਵਾਂਢੀਆਂ ਤੋਂ ਕੇਵਲ ਹੋਣਾ ਤੋਂ ਇਹਦੇ ਨਾਲ ਦਾ ਟਰੈਕਟਰ।
ਆਹੋ। ਆਹ ਖਾਦ ਵਾਲੀ ਆਪ ਹੀ ਸਪੈਸ਼ਲ ਹੀ ਬਣਾਈ ਜਾਂਦੀ।
ਟਰਾਲੇ ਕਿੰਨੇ ਪਾਪਾ?
ਆਹ ਵੀਰ ਦਾ ਡੇਅਰੀ ਫਾਰਮ ਅੱਜ ਜਿੱਥੇ ਲੰਗਰ ਚੱਲਣ ਡਿਆ।
ਉਹਦੇ ਆਪਾਂ ਕਿਸਾਨਾਂ ਨੂੰ ਕੀ ਫਾਇਦੇ ਮਿਲਣ ਵਾਲੇ ਆ ਤੇ ਉਸ ਦੇ ਬਾਰੇ ਦੱਸਣਗੇ। ਨਾਲ ਹੀ ਉਹ ਕਿਸਾਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ YouTube channel. ਬੇਨਤੀ ਆ ਸਾਰੇ ਵੀਰਾਂ ਨੂੰ। ਠੀਕ ਹੈ ਜੀ। ਬਰਾੜ ਸਾਹਿਬ ਨੂੰ ਬੇਨਤੀ ਆ, ਜਿਹਦੇ ਨਾਲ ਡਾਕਟਰ ਸਾਹਿਬ ਵੀਰਾਂ ਨੇ ਲਾਈਆਂ। ਸੋ ਇਹ ਉਹਨਾਂ ਦੇ ਉਦਮ ਸਦਕਾ ਹੀ ਹੋਇਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਾਰੇ ਪਰਿਵਾਰ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।